ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ ਸ਼ਹਿਰ 'ਚ ਪੈਂਦੇ ਪਿੰਡ ਭਗਤਪੁਰ ਦੀ ਇੱਕ ਮਹਿਲਾ ਦਰਸ਼ੋ ਨੇ ਵਿਕਰਮ ਨਾਮ ਦੇ ਏਜੰਟ ਤੇ ਦੋਸ਼ ਲਗਾਇਆ ਕਿ 3 ਸਾਲ ਪਹਿਲਾਂ ਉਸਨੇ ਆਰਸੀ ਰੀਨਿਊ ਕਰਵਾਉਣ ਲਈ ਵਿਕਰਮ ਨਾਮ ਦੇ ਏਜੰਟ ਨੂੰ 10,000 ਰੁਪਏ ਵਿਆਜ ਤੇ ਕਿਸੇ ਕੋਲੋਂ ਲੈ ਕੇ ਦਿੱਤੇ ਸਨ, ਪਰ ਉਸ ਏਜੰਟ ਨੇ ਨਾ ਤਾਂ ਆਰਸੀ ਬਣਾਈ ਤੇ ਨਾ ਹੀ ਪੈਸੇ ਵਾਪਸ ਦਿੱਤੇ। ਇਸ ਦੀ ਪੁਸ਼ਟੀ ਕਰਨ ਲਈ ਜਦੋਂ ਮੀਡੀਆ ਦੀ ਟੀਮ ਵਿਕਰਮ ਦੇ ਦਫ਼ਤਰ ਗਈ ਤਾਂ ਵਿਕਰਮ ਦਾ ਦਫ਼ਤਰ ਬੰਦ ਮਿਲਿਆ, ਪਰ ਉੱਥੇ ਰਣਜੀਤ ਐਵੀਨਿਊ ਦਾ ਰਹਿਣ ਵਾਲਾ ਮਨਪ੍ਰੀਤ ਨਾਂ ਦਾ ਵਿਅਕਤੀ ਮਿਲਿਆ। ਉਸਨੇ ਦੱਸਿਆ ਹੈ ਕਿ ਉਸਨੇ 1 ਸਾਲ ਪਹਿਲਾਂ ਵਿਕਰਮ ਨੂੰ ਆਰਸੀ ਬਣਾਉਣ ਅਤੇ ਆਪਣੇ ਨਾਂ ਕਾਰ ਟ੍ਰਾਂਸਫਰ ਕਰਨ ਲਈ 11,600 ਰੁਪਏ ਦਿੱਤੇ ਸਨ, ਪਰ ਨਾ ਤਾਂ ਵਿਕਰਮ ਮਿਲਿਆ ਹੈ ਤੇ ਨਾ ਹੀ ਉਸ ਦਾ ਫੋਨ ਚੁੱਕ ਰਿਹਾ ਹੈ।
ਦੇਖੋ ਜੀ, ਡਿਪਾਰਟਮੈਂਟ ਡਿਲੇ ਦੇ ਕਰਕੇ ਨਾ ਕੰਮ ਹੋਏ ਆ ਲੇਟ। ਦਰਸ਼ੋ ਜੀ ਕੋ ਮੈਂ 10,000 ਰੁਪਏ ਲਿੱਤਾ ਸੀਗਾ ਉਹਨਾਂ ਦਾ ਕੰਮ ਕਰਾਉਣ ਵਾਸਤੇ, ਉਹਦੇ ਚੋਂ ਮੈਂ 6500 ਰੁਪਈਆ ਇਹਨਾਂ ਨੂੰ ਮੋੜ ਚੁੱਕਾ ਹਾਂ ਅਤੇ 3500 ਰੁਪਈਆ ਉਹਨਾਂ ਦਾ ਬਕਾਇਆ ਵਾ। ਉਹ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਪੇਪਰ ਤੁਹਾਡੇ ਜਦੋਂ ਮੈਂ ਕਲੀਅਰ ਕਰ ਦਿੰਦਾ ਆ, ਵਾਪਸ ਤੁਹਾਨੂੰ ਦਿੰਦਾ ਆ, ਬਾਕੀ ਪੇਮੈਂਟ ਤੁਹਾਨੂੰ ਦੇ ਦਾਂਗਾ। ਇਹ ਐਲੀਗੇਸ਼ਨ ਜਿਹੜਾ ਲਾ ਰਹੇ ਨੇ ਮੇਰੇ 'ਤੇ, ਇਹ ਗਲਤ ਲਾ ਰਹੇ ਆ। ਉਹਨਾਂ ਨੂੰ 3500 ਰੁਪਏ ਦਾ ਬਕਾਇਆ ਵਾ ਜੀ ਉਹਨਾਂ ਦਾ ਮੇਰੇ ਵੱਲ, ਮੈਂ ਉਹ ਬਿਲਕੁਲ ਦੇਣਾ ਆ ਔਰ ਇੱਕ ਅੱਧੇ ਦਿਨ ਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਦੇ ਦਿਆਂ। ਬਾਕੀ ਮਨਪ੍ਰੀਤ ਆਨੰਦ ਸਾਹਿਬ ਦੀ ਜਿਹੜੀ ਗੱਡੀ ਹੈਗੀ ਆ, ਅਜੀਤ ਐਵਨਿਊ, ਰਣਜੀਤ ਐਵਨਿਊ ਵਾਲੇ, ਉਹ ਵੀ ਤਕਰੀਬਨ ਕਲੀਅਰ ਹੀ ਹੈਗੀ ਹੈ। ਉਹਦੇ 'ਚ ਵਜ੍ਹਾ ਇਹ ਹੋਈ ਆ ਵੀ ਇੱਕ ਏਜੰਟ ਅੱਗੇ ਸੀਗਾ ਜਿਹਨੂੰ ਅਸੀਂ ਕੰਮ ਦਿੱਤਾ ਸੀਗਾ, ਉਹ ਸਾਨੂੰ ਥੋੜ੍ਹਾ ਜਿਹਾ ਨਾ ਮਤਲਬ ਮਿਸਗਾਈਡ ਕਰਕੇ ਅਤੇ ਫਰਾਰ ਹੋ ਚੁੱਕਾ। ਸੰਦੀਪ ਸ਼ੁਕਲਾ ਸੀਗਾ ਜੀ ਉਹ, ਅਤੇ ਉਹ ਪੇਪਰ ਤਾਂ ਕਰਕੇ ਇਹਨਾਂ ਦੇ ਡਿਲੇ ਹੋਇਆ ਜੀ, ਸਾਲ ਤਕਰੀਬਨ ਹੋ ਗਿਆ ਇਸ ਕੰਮ ਨੂੰ। ਅਤੇ ਮੈਂ ਇਹਨਾਂ ਨਾਲ ਗੱਲ ਕਰਕੇ ਇਹ ਵੀ ਸੋਰਟ ਆਊਟ ਕਰਕੇ ਕੰਮ ਨੂੰ ਇਹਨੂੰ ਖਤਮ ਕਰਦਾ ਹਾਂ। ਇਹਨਾਂ ਦੋਨਾਂ ਤੋਂ ਇਲਾਵਾ ਆਪਣੇ ਤੇ ਉੱਪਰ ਕੋਈ ਇਸ ਤਰ੍ਹਾਂ ਦੀ ਟੈਨਸ਼ਨ ਵਾਲਾ ਜਾਂ ਕੋਈ ਐਲੀਗੇਸ਼ਨ ਵਾਲਾ ਕੋਈ ਕੰਮ ਹੈ ਨਹੀਂ ਗਾ। ਦੋਨੇ ਮੈਂ ਸੋਰਟ ਆਊਟ ਜਲਦੀ ਤੋਂ ਜਲਦੀ ਕਰਕੇ ਅਤੇ ਇਹ ਤੁਹਾਨੂੰ ਇਨਫੋਰਮ ਸਰ ਕਰ ਸਕਦਾ ਹੈ।
ਅਸੀਂ ਬੜੇ ਪਿਆਰ ਨਾਲ ਉਹਨਾਂ ਨੂੰ ਕਿਹਾ ਸੀਗਾ ਵੀ ਜੇ ਨਹੀਂ ਆਰਸੀ ਬਣੀ ਤੁਸੀਂ ਤਾਂ ਸਾਨੂੰ ਕੋਈ ਪੈਸੇ ਦਿਓ, ਕੋਈ ਵਾਪਸ ਕਰ ਦਿਓ ਸਾਡੇ ਕਾਗਜ਼ ਪੱਤਰ। ਕੁਛ ਨਹੀਂ ਉਹਨਾਂ ਨੇ ਕੀਤਾ। ਇਹਦੇ ਕੋਲ ਅਸੀਂ ਏਜੰਟ ਕੋਲ ਗਏ, ਉੱਥੇ ਕੰਮ ਸੀ ਕੋਈ, ਕਹਿੰਦਾ ਮੈਂ ਆਰਸੀ ਬਣਾ ਦਿੰਦਾ। ਚਲੋ ਇਹ ਕੰਮ ਵੀ ਕਰਦਾ ਸੀਗਾ, ਜੀਤ ਨਗਰ ਇਹਨੇ ਉੱਥੇ ਆਫਿਸ ਬਣਾਇਆ ਹੋਇਆ ਵਾ। ਤੇ ਆਪਣਾ 22 ਦੇ ਵਿੱਚ ਇਹਨਾਂ ਨੇ ਸਾਡੇ ਕੋਲ ਆਰਸੀ ਲਈ ਆ ਨਿਊ ਕਰਾਉਣ ਨੂੰ, ਨਾ ਕਰਾਉਣ ਨੂੰ 10,000 ਰੁਪਈਆ ਮੰਗਿਆ ਇਹਨਾਂ ਨੇ, ਮੈਂ 10,000 ਰੁਪਈਆ ਵੀ ਦੇ ਦਿੱਤਾ। ਉਸ ਤੋਂ ਬਾਅਦ ਆ ਜੀ ਮੁੜ ਕੇ ਫੇਰ ਪੁੱਛਿਆ ਅਸੀਂ, ਕਹਿੰਦਾ ਜੀ ਬੈਨ ਲੱਗ ਗਿਆ, ਜੇ ਕੁਛ ਨਹੀਂ ਬਣਿਆ। 6 ਕੁ ਮਹੀਨਿਆਂ ਬਾਅਦ ਫੇਰ ਪੁੱਛਿਆ ਵੀ ਸਾਡੀ ਆਰਸੀ ਨਹੀਂ ਅਜੇ ਤੱਕ ਆਈ, ਕੀ ਪ੍ਰੋਬਲਮ ਕੀ ਆ, ਜੇ ਪੈਸੇ ਹੋਰ ਲੱਗਦੇ ਆ ਤਾਂ ਦੱਸ ਦਿਓ ਜਾਂ ਕੁਛ ਕੀ ਪ੍ਰੋਬਲਮ ਆ ਤਾਂ ਦੱਸ ਦਿਓ। ਨਹੀਂ ਮੈਡਮ, ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਨਹੀਂ, ਉਹ ਅਪਰੂਵਲ ਗਈ ਹੋਈ ਆ, ਮੈਂ ਉੱਥੇ ਜਲੰਧਰ ਬੈਠਾ ਵਾਂ, ਮੈਂ ਆਹ ਕੀਤਾ, ਮੈਂ ਉਹ ਕੀਤਾ, ਬੈਨ ਲੱਗਾ ਹੋਇਆ, ਕੋਈ ਅਫਸਰ ਨਹੀਂ ਬਹਿੰਦਾ ਉੱਥੇ। ਸਾਨੂੰ ਇੱਦਾਂ ਹੀ ਪਰੇਸ਼ਾਨੀ 'ਚ ਮੈਂ ਇੱਥੋਂ ਦਫ਼ਤਰੋਂ ਸਰਾਂ ਨੂੰ ਕਹਿ ਕੇ ਜਾਣਾ, ਮੈਂ ਕਹਿਣਾ ਸਰ ਮੈਂ ਚੱਲੀ ਜਰਾ ਆਰਸੀ ਵਾਲੇ ਵੱਲ। ਜਦੋਂ ਉੱਥੇ ਜਾਣਾ ਇਹਨੇ ਫੋਨ ਨਾ ਚੱਕਣਾ, ਦੁਕਾਨ 'ਤੇ ਵੀ ਨਾ ਕਈ ਵਾਰੀ ਟੱਕਰਨਾ, ਬਹੁਤ ਪਰੇਸ਼ਾਨੀ ਹੋਈ। 22 ਤੋਂ ਲੈ ਕੇ ਅੱਜ 24 ਹੋ ਗਈ ਆ, 24 ਸੰਨ ਹੋ ਗਿਆ 22 ਸੰਨ ਤੋਂ ਲੈ ਕੇ।
ਤੇ ਅਜੇ ਤੱਕ ਸਾਨੂੰ ਕੋਈ ਇਹਨੇ ਹੱਥ ਪੱਲਾ ਨਹੀਂ ਉਹ ਫੜਾਇਆ।
ਮਾਛੀਵਾੜਾ ਪੁਲਿਸ ਵੱਲੋਂ ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਜੋ ਇਲਾਕੇ ਵਿੱਚ ਮੋਟਰਸਾਈਕਲ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ। ਇਹ ਦੋਵੇਂ ਮੁਜਰਮ ਮੋਟਰਸਾਈਕਲਾਂ ਨੂੰ ਚੋਰੀ ਕਰਦੇ ਸਨ। ਪੁਲਿਸ ਵੱਲੋਂ ਇਹਨਾਂ ਦੋਵਾਂ ਚੋਰਾਂ ਨੂੰ ਕਾਬੂ ਕਰਨ ਉਪਰੰਤ ਮੁੱਢਲੀ ਪੁੱਛਗਿੱਛ ਤੋਂ ਇਹਨਾਂ ਕੋਲੋਂ ਤਿੰਨ ਮੋਟਰਸਾਈਕਲ ਬਰਾਮਦ ਕਰ ਲਏ ਗਏ ਹਨ ਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਦੇ ਨੌਜਵਾਨ ਕਾਬੂ ਕੀਤੇ ਨੇ ਜੀ। ਇਹ ਸਾਨੂੰ ਜਾਣਕਾਰੀ ਮਿਲੀ ਸੀ ਇੱਕ ਖੁਫੀਆ ਤੌਰ ਤੇ, ਗਗਨਦੀਪ ਸਿੰਘ ਇਲਿਸ ਵਿੱਕੀ, ਇਹ ਮਹੱਦੀਪੁਰ ਦਾ, ਇਹਦਾ ਬੈਡ ਕਰੈਕਟਰ ਹੈ, ਇਹਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ ਤੇ ਇਹਦਾ ਸਾਥੀ ਆਕਾਸ਼ਦੀਪ, ਇਹ ਵੀ ਲੋਕਲ ਮਾਛੀਵਾੜਾ ਸਾਹਿਬ ਦਾ ਹੀ ਹੈ ਜੀ। ਇਹਨਾਂ ਨੇ ਚੋਰੀ ਦੇ ਮੋਟਰਸਾਈਕਲ ਕਰਕੇ ਅੱਗੇ ਵੇਚਦੇ ਨੇ। ਤੇ ਇਹਨਾਂ ਤੋਂ ਸਰ ਅਸੀਂ ਤਿੰਨ ਬਰਾਮਦ ਕਰੇ ਨੇ ਮੋਟਰਸਾਈਕਲ।
ਕਿੰਨੇ ਮੋਟਰਸਾਈਕਲ ਬਰਾਮਦ ਹੋਏ ਇਹਨਾਂ ਤੋਂ? ਕਿੱਥੋਂ ਕਿੱਥੋਂ ਚੋਰੀ ਹੋਈ ਸੀ ਜੀ ਇਹ?
ਇੱਕ ਤਾਂ ਦਸਮੇਰ ਨਗਰ ਤੋਂ ਚੋਰੀ ਕੀਤਾ ਸੀ ਵਿੱਕੀ ਨੇ ਨਾਲ ਰਲ ਕੇ, ਆਕਾਸ਼ਦੀਪ ਨੇ ਇੱਕ ਕਰਿਆ ਸੀ ਆਪਣੇ ਸਿਵਲ ਹਸਪਤਾਲ ਤੇ ਆਪਣੇ ਨਵੇਂ ਸ਼ਹਿਰ ਤੋਂ ਜੀ।
ਇਹ ਕਿੱਥੋਂ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ?
ਬਰਾਮਦ ਕਿ ਸਰ ਇਹ ਸਾਡਾ ASI ਪਵਨ ਕੁਮਾਰ, ਪਵਨਜੀਤ, ਇਹ ਉਹਨਾਂ ਦੀ ਤਲਾਸ਼ ਵਿੱਚ ਸੀ, ਭੱਟੀਆਂ ਤੋਂ ਕਾਬੂ ਕਰੇ ਨੇ ਕੋਈ ਲੜਕੇ।
ਇਹ ਵੇਚਦੇ ਸੀ ਕਿ ਮੋਟਰਸਾਈਕਲ ਕਿਸੇ ਨੂੰ ਜੀ?
ਇਹ ਸਰ ਦੌਰਾਨੇ ਤਫਤੀਸ਼ ਆਊਗਾ ਅੱਗੇ, ਇਹ ਵੀ ਪਤਾ ਲੱਗਿਆ ਫਿਰ।
ਤੇ ਪੁੱਛਗਿੱਛ ਦੌਰਾਨ ਹੋਰ ਵੀ ਕੋਈ ਖੁਲਾਸੇ ਹੋਏ ਸਰ ਇਹ ਚੋਰੀ ਦੇ?
ਖੁਲਾਸੇ ਹੋ ਸਕਦੇ ਨੇ, ਇਹਦੀ ਪੁਲਿਸ ਰਿਮਾਂਡ ਤੇ ਨੇ ਜੀ, ਪੁੱਛਗਿੱਛ ਜਾਰੀ ਹੈ, ਹੋਰ ਵੀ ਬਰਾਮਦ ਹੋ ਸਕਦੇ ਨੇ ਮੋਟਰਸਾਈਕਲ।
ਸਰ, ਜਿਵੇਂ ਇਹਨਾਂ ਦੀਆਂ ਨੰਬਰ ਪਲੇਟਾਂ ਨਹੀਂ ਹੈਗੀਆਂ, ਕੋਈ ਵਾਰਦਾਤ ਨੂੰ ਵੀ ਇਹਨਾਂ ਨੇ ਕੋਈ ਅੰਜਾਮ ਅੰਜੂਮ ਦਿੱਤਾ ਵਾ, ਜਿਹੜੀਆਂ ਵਾਰਦਾਤਾਂ ਹੁੰਦੀਆਂ ਬਿਨਾਂ ਨੰਬਰ ਪਲੇਟ ਤੋਂ?
ਜੀ।
ਕੁਛ ਇਹਨਾਂ ਬਾਰੇ?
ਜੀ, ਇਹਨਾਂ ਤੋਂ ਪੁੱਛਗਿੱਛ ਬਰੀਕੀ ਨਾਲ ਕਰੀ ਆ, ਹੋ ਸਕਦਾ ਇਹ ਵਾਰਦਾਤ ਦੀ ਕਰਨੀ ਤਾਂਘ ਵਿੱਚ ਹੋਣ, ਯਾਨੀ ਕਿ ਕਾਬੂ ਆ ਗਏ ਜੀ।
ਇਹਨਾਂ ਨਾਲ ਹੋਰ ਵੀ ਹੈ ਕਿ ਦੋ ਬੰਦੇ ਕਿ ਕੋਈ ਹੋਰ ਵੀ ਚੋਰ ਹੈਗੇ ਨਾਲ ਰਲੇ?
ਅਜੇ ਸਾਡੇ ਆਇਆ ਨਹੀਂ ਤਫਤੀਸ਼ 'ਚ, ਪੁੱਛਗਿੱਛ ਤੇ ਪਤਾ ਲੱਗੂਗਾ ਜੀ।
ਪਹਿਲਾਂ ਪਰਚੇ ਪੁਰਚੇ ਸਰ?
ਹਾਂਜੀ, ਇਹ ਵਿੱਕੀ ਦੇ ਅਗੇਂਸਟ ਪਰਚੇ ਹੈਗੇ ਜੀ ਚੋਰੀ ਦੇ ਪਹਿਲਾਂ।
ਪਠਾਨਕੋਟ 'ਚ ਦਿਨ ਦਿਹਾੜੇ ਬਜ਼ੁਰਗ ਔਰਤ ਦਾ ਸ਼ੱਕੀ ਹਾਲਾਤਾਂ ਵਿੱਚ ਕਤਲ, ਚੋਰੀ ਵੀ ਹੋਈ ਤੇ ਘਰ ਵਿੱਚ ਰੱਖੇ ਕਰੀਬ 4 ਲੱਖ ਰੁਪਏ। ਬਜ਼ੁਰਗ ਔਰਤ ਦੇ ਪਹਿਨੇ ਹੋਏ ਕੰਨਾਂ ਦੀਆਂ ਵਾਲੀਆਂ ਤੇ ਸੋਨੇ ਦੀਆਂ ਚੂੜੀਆਂ ਵੀ ਕਾਤਲ ਲੈ ਕੇ ਫਰਾਰ ਹੋ ਗਏ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਸੰਬੰਧੀ ਜਦੋਂ ਪੁਲਿਸ ਅਧਿਕਾਰੀ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਬਜ਼ੁਰਗ ਔਰਤ ਦੀ ਮੌਤ ਕਿਵੇਂ ਹੋਈ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਸਾਰਾ ਮਾਮਲਾ ਸਪਸ਼ਟ ਹੋਵੇਗਾ ਤੇ ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਆਪਾਂ ਇਹ ਨਹੀਂ ਕਹਿ ਸਕਦੇ ਕਤਲ ਹੋਇਆ, ਅਜੇ ਤੇ ਪਹੁੰਚੇ ਆ ਮੌਕੇ ਤੇ ਔਰ ਜੋ ਇਨਫੋਰਮੇਸ਼ਨ ਮਿਲੀ ਹੈ ਉਹ 'ਚ ਸਸਪੀਸ਼ਨ ਤੇ ਇਹੀ ਹੈ ਵੀ ਕੋਈ ਨਾ ਕੋਈ ਘਰ 'ਚ ਐਂਟਰ ਹੋਈ ਹੈ ਔਰ ਇਹਦੀ ਮੌਤ ਕੀ ਹੋਈ ਹੈ ਕਿ ਇੱਕ ਸਟੋਰੀ ਹੈ ਵੀ ਇਹ ਜਿਹੜਾ ਕੋਈ ਡਾਊਟਫੁਲ ਹੈ ਵੀ ਕਿੱਦਾਂ ਹੋਈ, ਸੱਟ ਮਾਰੀ ਹੈ, ਕੀ ਹੋਇਆ, ਪੋਸਟਮਾਰਟਮ ਤੋਂ ਪਤਾ ਲੱਗੇਗਾ। ਬਟ ਹਾਲਾਤ ਜਿਹੜੇ ਆ ਉਹ ਸਸਪੀਸ਼ੀਅਸ ਆ, ਉਹਦੀ ਇਨਵੈਸਟੀਗੇਸ਼ਨ ਆਪਾਂ ਸ਼ੁਰੂ ਕਰਤੀ।
ਨੁਕਸਾਨ ਕੀ ਹੋਇਆ ਸਰ?
ਨੁਕਸਾਨ ਉਹਨਾਂ ਦੇ ਕਹਿਣ ਤੇ ਵਰਡਿਕਟ ਹੈ, ਉਹਨਾਂ ਦੇ ਜੋ ਵਰਡਸ ਨੇ ਵੀ ਸਾਡੇ ਕੁਝ ਪੈਸੇ ਸੀ, 4.5 ਲੱਖ ਰੁਪਈਆ ਪਿੱਛੇ ਜੀ ਆਪਾਂ ਰਜਿਸਟਰੀ ਕੀਤੀ ਸੀ, ਉਹਦੇ ਪੈਸੇ ਆਏ ਸੀ ਕੁਝ ਤੇ ਉਹ 'ਚ ਕੁਝ ਪਏ ਹੋਏ ਸੀ। ਔਰ ਜੀ ਉਹਨਾਂ ਦੇ ਮੁਤਾਬਕ ਉਹਨਾਂ ਦੇ ਕੰਨ ਦੇ ਵਿੱਚ ਜਿਹੜੇ ਕਾਂਟੇ ਸੀ ਤੇ ਹੱਥ 'ਚ ਕੜੇ ਸੀ ਜਿਹਨਾਂ ਉਹਨਾਂ ਕਦੇ ਨਹੀਂ ਖੋਲ੍ਹੇ, ਉਹ ਵੀ ਗਾਇਬ ਹੈ।
ਨਹੀਂ, ਅਜੇ ਕੋਈ ਫੁਟੇਜ ਲਾਗੇ ਛਾਗੇ ਤੇ ਕੋਈ ਮਿਲ ਨਹੀਂ ਰਹੀ। ਜਿਹੜੀ ਇੱਕ ਅਵੇਲੇਬਲ ਹੈ, ਉਹਦੇ 'ਚ ਕੋਈ ਇਦਾਂ ਦਾ ਕੋਈ ਰਿਕਾਰਡ ਨਹੀਂ ਆ ਰਿਹਾ, ਬਟ ਅਸੀਂ ਹੁਣ ਪਹੁੰਚੇ ਹਾਂ, ਇਸ ਟਾਈਮ ਲੱਗੇਗਾ, ਆਪਾਂ ਟੀਮਾਂ ਬਣਾ ਕੇ ਸਾਰਾ ਸਰਚ ਕਰਨ ਲੱਗੇ ਹਾਂ।
ਤੇ ਸਰ, ਘਰ 'ਚ ਕਿੰਨੇ ਕੁ ਜਾਣੇ ਰਹਿੰਦੇ ਸੀਗੇ
ਘਰ 'ਚ ਮੀਆਂ ਬੀਵੀ ਸੀ, ਇੱਕ ਆਪੇ ਤੇ ਉਹ ਜਿਹੜਾ ਜਗਦੀਸ਼ ਰਾਜ ਜੀ ਨੇ, ਉਹਨਾਂ ਦੇ ਹਸਬੈਂਡ, ਉਹ ਸੇਲ ਪਰਚੇਜ ਦਾ ਕੰਮ ਕਰਦੇ ਆ ਮੋਟਰਸਾਈਕਲ ਦਾ।
ਕੈਸ਼ ਸਰ ਕਿੰਨਾ ਗਿਆ ਜੀ?
ਅਪਰੋਕਸੀਮੇਟਲੀ ਉਹਨਾਂ ਮੁਤਾਬਕ 4.5 ਲੱਖ ਰੁਪਇਆ ਹੈ।
ਮਹਿਲਾ ਦੀ
ਮਹਿਲਾ ਦੀ ਉਮਰ ਕੋਈ 60 ਕਰੀਬ ਹੈ।
ਪਰਿਵਾਰ ਨਾਲ ਗੱਲ ਹੋਈ ਤੁਹਾਡੀ, ਕੁਝ ਦੱਸਿਆ ਉਹਨਾਂ ਨੇ ਕਿੰਨੇ ਸਮੇਂ ਦਾ ਵਾਕਿਆ ਹੈਗਾ ਜਾਂ ਕਦੋਂ ਉਹਨਾਂ ਨੂੰ ਪਤਾ ਲੱਗਿਆ ਸਾਰੀ ਘਟਨਾ?
ਨਹੀਂ, ਉਹਨਾਂ ਨੂੰ ਪਤਾ ਲੱਗਾ ਵੀ ਮੈਂ ਪਹਿਲਾਂ ਫੋਨ ਕਰ ਰਿਹਾ, ਫੋਨ ਨਹੀਂ ਚੱਕ ਰਹੀ। ਉਹ ਖਾਣਾ ਖਾਣ 3 ਵਜੇ ਆਉਂਦਾ ਹੈ, ਉਹ ਕਹਿੰਦਾ ਮੈਂ ਪਹਿਲਾਂ ਕਾਲ ਕਰਦਾ ਹੁੰਦਾ ਵੀ ਖਾਣਾ ਬਣ ਗਿਆ, ਬਟ ਉਹ ਕਹਿੰਦਾ ਵੀ ਜਦੋਂ ਫੋਨ ਨਹੀਂ ਚੁੱਕਿਆ, ਮੈਂ ਸੋਚਿਆ ਵੀ ਸ਼ਾਇਦ ਕਿਤੇ ਸੌਂ ਗਈ ਹੋਏਗੀ ਜਾਂ ਨਹੀਂ ਚੱਕ ਰਹੀ ਹੋਣੀ। ਸੋ 3 ਵਜੇ ਆਇਆ, ਉਦੋਂ ਮੈਂ ਦੇਖਿਆ।
ਇਨੀਸ਼ੀਅਲ ਸਟੇਜ ਦਾ ਸਰ ਐਪੀਸੋਡ ਕੀ ਲੱਗਦਾ?
ਇਹ ਐਪੀਸੋਡ ਤੇ ਕੁਛ ਨਾ ਕੁਛ ਤਾਂ ਹੋਇਆ ਹੀ ਹੈ, ਇਹ ਨਹੀਂ ਹੈ ਕਹਿ ਸਕਦੇ ਵੀ ਇਸ natural, something unnatural is there. ਸੋ ਉਹਦੀ ਇਨਵੈਸਟੀਗੇਸ਼ਨ ਕਰਦੇ ਆ, ਪ੍ਰੋਪਰ ਇਨਵੈਸਟੀਗੇਸ਼ਨ ਕਰਨ ਤੋਂ ਫਿਰ ਤੁਹਾਨੂੰ ਜੋ ਸਾਨੂੰ ਕੁਝ ਕੋਈ ਇਨਫੋਰਮੇਸ਼ਨ ਮਿਲੇਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਸਰੀਰ ਦੇ ਉੱਤੇ ਕੋਈ ਹਥਿਆਰ ਦੇ ਕੋਈ ਨਿਸ਼ਾਨ ਹੈਗੇ ਨੇ?
ਨੋ, ਨਥਿੰਗ। ਕੰਨ 'ਚ ਜਿਹੜਾ ਥੋੜਾ ਜਿਹਾ ਇੱਥੇ ਹੈ ਥੋੜਾ ਜਿਹਾ ਬਲੱਡ, ਅਦਰਵਾਇਜ਼ ਬਾਡੀ ਤੇ ਕੁਝ ਫਿਲਹਾਲ ਕੋਈ ਨਿਸ਼ਾਨ ਨਹੀਂ ਮਿਲ ਰਿਹਾ ਜੀ।
ਠੀਕ ਹੈ, thank you.
Sharma ji ਮੇਰੇ ਮਦਰ ਇਨ ਲਾ ਨੇ ਤੇ ਮੇਰੇ ਫਾਦਰ ਇਨ ਲਾ ਦਾ ਕੋਈ 3 ਵਜੇ ਫੋਨ ਆਇਆ ਕਿ ਮੈਂ ਘਰ ਆਇਆ ਤਾਂ ਅੱਗੇ ਮੇਰੇ ਮਦਰ ਇਨ ਲਾ ਡੈੱਡ ਪਏ ਸੀ ਤੇ ਮੈਂ ਵੀ ਆ ਗਿਆ। ਅਸੀਂ ਹਸਪੀਟਲ ਲੈ ਕੇ ਗਏ ਆ ਤੇ ਉਹਨਾਂ ਨੇ ਕਿਹਾ ਕਿ ਅੱਧਾ ਕੁ ਘੰਟਾ ਹੋ ਗਿਆ ਇਹਨਾਂ ਦੀ ਡੈਥ ਹੋਏ ਦੇ। ਤੇ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਇਹਨਾਂ ਦੇ ਕੰਨ ਦੀ ਬਾਲੀਆਂ ਔਰ ਚੂੜੀਆਂ ਦੋਨੇ ਨਹੀਂ ਸੀ ਤੇ ਇੱਕ ਕੋਈ 4-4.5 ਲੱਖ ਰੁਪਏ ਕੈਸ਼ ਪਿਆ ਸੀ ਘਰ, ਉਹ ਵੀ ਕੈਸ਼ ਨਹੀਂ ਹੈ। ਤੇ ਬਾਕੀ ਸਾਨੂੰ ਪਤਾ ਨਹੀਂ ਲੱਗਿਆ ਕਿ ਕੌਣ ਆਇਆ, ਕੀ ਕਰ ਗਿਆ, ਪਰ ਕੁਛ ਜਣੇ ਕਹਿ ਰਿਹਾ ਕਿ ਕੋਈ 1:20 ਤੋਂ ਲੈ ਕੇ 2 ਵਜੇ ਤੱਕ ਤੁਹਾਡੇ ਦਰਵਾਜ਼ੇ 'ਤੇ ਕੋਈ ਸਕੂਟੀ ਖੜੀ ਸੀ ਵਾਈਟ ਰੰਗ ਦੀ। ਤੇ ਬਾਕੀ ਅਜੇ ਤੱਕ ਕੋਈ ਪਤਾ ਨਹੀਂ, ਬਾਕੀ ਹੁਣ ਪੁਲਿਸ ਦੇਖੋ ਕਰ ਰਹੀ ਹੈ।
ਘਰ ਇਕੱਲੇ ਸੀ? ਹਾਂਜੀ, ਘਰ ਇਕੱਲੇ।
ਘਰ ਇਕੱਲੇ ਰਹਿੰਦੇ ਕਿਉਂਕਿ ਇਹਨਾਂ ਦਾ ਬੇਟਾ ਕੋਈ ਨਹੀਂ ਹੈ। ਹਸਬੰਡ ਇਹਨਾਂ ਦੇ ਸੇਲ ਪਰਚੇਜ਼ ਦਾ ਕੰਮ ਕਰਦੇ, ਉਹ 3 ਵਜੇ ਆਉਂਦੇ ਘਰ। 2 ਵਜੇ ਉਹਨਾਂ ਨੇ ਕਾਲ ਕੀਤੀ, ਇਹਨਾਂ ਨੇ ਕਾਲ ਚੁੱਕੀ ਨਹੀਂ ਤੇ ਉਹਨਾਂ ਆਪਣੇ ਟਾਈਮ ਤੇ 3 ਵਜੇ ਘਰ ਆਇਆ, ਦਰਵਾਜ਼ਾ ਖੋਲ੍ਹਿਆ ਤਾਂ ਅੱਗੇ ਡੈੱਡ ਪਏ ਸੀ। ਉਹਨਾਂ ਨੇ ਤਾਇਆ ਜੀ ਵਗੈਰਾ ਨੂੰ ਬੁਲਾਇਆ ਤੇ ਉਨੀ ਦੇਰ ਨੂੰ ਮੈਂ ਵੀ ਪਹੁੰਚ ਗਿਆ। ਅਸੀਂ ਫਟਾਫਟ ਚੱਕ ਕੇ ਅਜੇ ਮੈਂ ਹਸਪੀਟਲ ਲੈ ਗਏ।
ਗਰਗ ਖੱਦਰ ਸਟੋਰ ਉੱਪਰ ਪਿਛਲੇ ਦਿਨੀ ਅੱਗ ਲੱਗਣ ਕਾਰਨ ਹੋਏ ਲੱਖਾਂ ਰੁਪਏ ਦੇ ਨੁਕਸਾਨ ਤੋਂ ਬਾਅਦ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਘਟਨਾ ਸਥਲ ਤੇ ਪਹੁੰਚ ਕੇ ਘਟਨਾ ਦਾ ਜਾਇਜ਼ਾ ਲਿਆ ਤੇ ਦੁਕਾਨ ਮਾਲਕਾਂ ਨੂੰ ਦੁੱਖ ਸਾਂਝਾ ਕੀਤਾ। ਇਸ ਮੌਕੇ ਹਰਪਾਲ ਸਿੰਘ ਚੀਮਾ ਨੇ ਜਿੱਥੇ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ, ਉੱਥੇ ਦੁਕਾਨ ਮਾਲਕਾਂ ਨੂੰ ਭਰੋਸਾ ਦਿਵਾਇਆ ਕਿ ਜੋ ਵੀ ਸਰਕਾਰ ਤੁਹਾਡੇ ਲਈ ਕਰ ਸਕਦੀ ਹੋਵੇਗੀ, ਉਸ ਲਈ ਉਹ ਹਾਜ਼ਰ ਹਨ। ਇਸ ਮੌਕੇ ਹਰਪਾਲ ਸਿੰਘ ਚੀਮਾ ਨੇ ਮੀਡੀਆ ਨਾਲ ਗੱਲ ਕਰਦਿਆਂ ਕਿਹਾ ਹੈ ਕਿ ਬਹੁਤ ਹੀ ਮੰਦਭਾਗੀ ਘਟਨਾ ਦਿੜਬਾ ਵਿੱਚ ਵਾਪਰੀ ਹੈ।
ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਤੁਰੰਤ ਆ ਕੇ ਚਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ, ਆ ਕੇ ਅੱਗ ਤੇ ਕਾਬੂ ਪਾਇਆ, ਬੁਝਾਇਆ। ਕੋਈ ਵੀ ਮੈਂ ਸਮਝਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਵੱਡੀ ਪੱਧਰ ਤੇ ਹੋਇਆ ਗਾ। ਸੋ ਇਸ ਤਰ੍ਹਾਂ ਦੀਆਂ ਫਿਊਚਰ 'ਚ ਘਟਨਾਵਾਂ ਨਾ ਵਾਪਰਨ। ਮੇਰੀ ਤਾਂ ਸਾਰੇ ਜਿਹੜੇ ਸਤਿਕਾਰਯੋਗ ਕੋਈ ਵੀ ਬਿਜ਼ਨਸ ਕਰਦੇ ਉਹਨਾਂ ਨੂੰ ਇਹ ਹੁੰਦਾ ਗਾ ਕਿ ਸਮੇਂ-ਸਮੇਂ ਸਿਰ ਆਪਾਂ ਫਾਇਰ ਦੇ ਜੋ ਅੱਗ ਨਾਲ ਸੰਬੰਧਿਤ ਇਕਵਿਪਮੈਂਟ ਨੇ ਜਾਂ ਜਿਹੜੀਆਂ ਸਾਡੀਆਂ ਤਾਰਾਂ ਨੇਗੀਆਂ, ਬਿਜਲੀ ਦੀਆਂ ਤਾਰਾਂ, ਉਹਨਾਂ ਦਾ ਕੰਮ ਵੀ ਆਪਾਂ ਮੈਂ ਸਮਝਦਾ ਕਰਵਾਉਂਦੇ ਰਹੀਏ ਤਾਂ ਇਹ ਜਿਹੜੀਆਂ ਘਟਨਾਵਾਂ ਫਿਊਚਰ 'ਚ ਨਾ ਵਾਪਰਨ। ਪਰ ਮੈਂ ਸਮਝਦਾ ਬੜੀ ਅਣਸੁਖਾਵੀਂ ਘਟਨਾ ਵਾਪਰੀ ਹੈ, ਕਿਉਂਕਿ ਕੱਪੜੇ ਦਾ ਵੱਡਾ ਕੰਮ, ਖੱਦਰ ਭੰਡਾਰ ਦਾ ਵੱਡਾ ਕੰਮ ਇਹ ਕਰਦੇ ਸੀਗੇ। ਪਰ ਲੇਕਿਨ ਸਾਰਿਆਂ ਨੇ, ਸਾਰੇ ਸੱਜਣਾਂ ਨੇ, ਦਿੜਬਾ ਨਿਵਾਸੀਆਂ ਨੇ, ਸਾਰੇ ਦੁਕਾਨਦਾਰਾਂ ਨੇ, ਪ੍ਰਧਾਨ ਜੀ ਖੜ੍ਹੇ ਨੇ ਕਿ ਸਾਰਿਆਂ ਨੇ ਇਕਜੁੱਟ ਹੋ ਕੇ, ਇੱਕ ਮੁੱਠ ਹੋ ਕੇ, ਸਾਰਿਆਂ ਨੇ ਬੜੀ ਜੱਦੋ-ਜਹਿਦ ਕਰਕੇ ਇਸ 'ਤੇ ਕਾਬੂ ਪਾਇਆ। ਸੋ ਸਾਰਿਆਂ ਦਾ ਧੰਨਵਾਦ। ਸੋ ਪਰਿਵਾਰ ਦੇ ਨਾਲ ਬਹੁਤ ਵੱਡਾ ਹਾਦਸਾ ਹੋਇਆਗਾ, ਬਹੁਤ ਵੱਡਾ ਫਾਈਨਾਂਸ਼ੀਅਲ ਲਾਸ ਇਸ ਪਰਿਵਾਰ ਨੂੰ ਹੋਇਆਗਾ, ਕਿਉਂਕਿ ਇਹ ਬੜੇ ਲੰਬੇ ਅਰਸੇ ਤੋਂ ਕਾਰੋਬਾਰ ਕਰਦੇ ਸੀ ਕਾਫੀ ਵੱਡੀ ਪੱਧਰ 'ਤੇ, ਕਿਉਂਕਿ ਹਜੇ ਇਹਨਾਂ ਨੇ ਹਜੇ ਹਿਸਾਬ ਕਿਤਾਬ ਨਹੀਂ ਲਾਇਆ ਹੈਗਾ। ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਇਸ ਪਰਿਵਾਰ ਦਾ ਹੋਇਆ। ਸੋ ਮੈਂ ਪਰਿਵਾਰ ਨਾਲ ਦੁੱਖ ਵੀ ਵੰਡਾਉਣ ਲਈ ਪਹੁੰਚਿਆ ਹੈਗਾ। ਸੋ ਉੱਥੇ ਮੈਂ ਇੱਕ ਵਾਰ ਫਿਰ ਸਾਡੇ ਸਮੁੱਚੇ ਪ੍ਰਸ਼ਾਸਨ ਦਾ, ਡੀਐਸਪੀ ਸਾਹਿਬ ਦਾ, ਐਸਡੀਐਮ ਸਾਹਿਬਾਨ ਦਾ, ਫਾਇਰ ਆਫੀਸਰ ਸਾਹਿਬਾਨ ਦਾ, ਸਭ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਮਿਹਨਤ ਮੁਸ਼ੱਕਤ ਕਰਕੇ ਔਰ ਲੋਕਾਂ ਨੂੰ ਨਾਲ ਲੈ ਕੇ, ਸਾਰੇ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਇਸ ਅੱਗ 'ਤੇ ਕਾਬੂ ਪਾਇਆ।
ਮੈਂ ਤਾਂ ਇੱਕੋ ਹੀ ਕਹਾਂਗਾ, ਮੈਂ ਕੱਲ੍ਹ ਕਿਸੇ ਆਊਟ ਆਫ ਸਟੇਸ਼ਨ ਗਿਆ ਹੋਇਆ ਸੀਗਾ ਲਖਨਊ, ਪਰ ਬਾਅਦ ਦੇ ਵਿੱਚ ਜਦੋਂ ਮੈਨੂੰ ਲੋਕਾਂ ਕੋਲੋਂ ਪਤਾ ਲੱਗਾ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ, ਮੈਂ ਵੀਡੀਓ ਕਲਿੱਪ ਦੇਖੇ। ਵੀਡੀਓ ਕਲਿੱਪ ਦੇਖ ਕੇ ਮੈਨੂੰ ਇੱਕ ਇੱਦਾਂ ਦਾ ਅਚੰਭਾ ਮਹਿਸੂਸ ਹੋਇਆ, ਜੋ ਲੋਕਾਂ ਨੇ, ਹਰ ਇੱਕ ਵਰਗ ਨੇ, ਹਰ ਇੱਕ ਧਰਮ ਨੇ, ਸਰਸੇ ਵਾਲਿਆਂ ਦਾ ਸਤਸੰਗ ਹੋ ਰਿਹਾ ਸੀਗਾ, ਉਹਨਾਂ ਦੀ ਟੋਟਲ ਵਲੰਟੀਅਰ ਟੀਮ, ਐਸਡੀਐਮ ਸਾਹਿਬ, ਐਸਐਚਓ ਸਾਹਿਬ, ਤਹਿਸੀਲਦਾਰ ਸਾਹਿਬ, ਜੋ ਪ੍ਰਸ਼ਾਸਨ ਨੇ ਮਦਦ ਕੀਤੀ ਸਾਡੀ, ਜੋ ਲੋਕਾਂ ਨੇ ਮਦਦ ਕੀਤੀ, ਜਿਵੇਂ ਉਹਨਾਂ ਨੇ ਕੰਟਰੋਲ ਕੀਤਾ, ਹੋ ਸਕਦਾ ਹੈ ਪਰ ਲੱਖਾਂ ਰੁਪਏ ਦਾ ਨੁਕਸਾਨ ਹੋਇਆ, ਪਰ ਜੋ ਉਹਨਾਂ ਨੇ ਬਚਾਇਆ ਉਹ ਲੋਕਾਂ ਦੀ ਮਿਹਨਤ ਦੇ ਸਦਕਾ ਬਚਿਆ। ਸਾਨੂੰ ਉਮੀਦ ਨਹੀਂ ਸੀ, ਪਰ ਅਸੀਂ ਆਪਣੇ ਦੁੱਖ ਨੂੰ ਭੁੱਲ ਕੇ ਉਹ ਲੋਕਾਂ ਦਾ ਅਸੀਂ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਭਾਈਚਾਰਾ ਕਾਇਮ ਰੱਖਿਆ ਆਪਣੀ ਜਾਨ 'ਤੇ ਵੀ ਖੇਡਦੇ ਹੋਏ। ਅਸੀਂ ਦੇਖਿਆ, ਮੈਂ ਬਾਹਰੋਂ ਵੀਡੀਓ ਦੇਖ ਦੇਖ ਕੇ ਮੈਂ ਹੈਰਾਨ ਸੀ। ਮੈਂ ਉਹਨਾਂ ਨੂੰ ਕਹਿ ਰਿਹਾ ਸੀ ਲੋਕਾਂ ਨੂੰ ਜਿਹੜੇ ਜਿਹਨਾਂ ਦੇ ਕੋਲ ਫੋਨ ਨੰਬਰ ਸੀ, ਉਹਨਾਂ ਨੂੰ ਰੋਕੋ ਵੀ ਦੁਕਾਨ ਮੱਚਦੀ ਹੈ, ਮੱਚ ਲੈਣ ਦਿਓ, ਕੋਈ ਗੱਲ ਨਹੀਂ, ਪੈਸੇ ਦਾ ਨੁਕਸਾਨ ਹੁੰਦਾ ਕੋਈ ਗੱਲ ਨਹੀਂ, ਪਰ ਕੋਈ ਜਾਨੀ ਨੁਕਸਾਨ ਨਾ ਹੋਵੇ। ਪਰ ਉਹਨਾਂ ਨੇ ਸਾਡੇ ਕਹਿਣੇ ਤੋਂ ਬਾਹਰ ਹੱਦਾਂ ਪਾਰ ਕਰਕੇ ਵੀ ਉਹਨਾਂ ਨੇ ਸਾਡੀ ਮਦਦ ਕੀਤੀ। ਉਹਨਾਂ ਲੋਕਾਂ ਦਾ ਮੈਂ ਬਹੁਤ, ਮੇਰੇ ਪਾਸ ਕੋਈ ਉਹਨਾਂ ਵਾਸਤੇ ਕੋਈ ਲਫ਼ਜ਼ ਨਹੀਂ ਹੈਗਾ ਵੀ ਕਿਵੇਂ ਉਹਨਾਂ ਦਾ ਮੈਂ ਧੰਨਵਾਦ ਕਰਾਂ। ਮੈਂ ਉੱਥੋਂ ਹੀ ਮੇਰੇ ਸਤਿਗੁਰੂ ਦਾ ਸ਼ੁਕਰਾਨਾ ਕਰਦਾ ਆ ਰਿਹਾ ਸੀਗਾ ਵੀ ਉਹ ਮਾਲਕ ਨੇ ਕਿਵੇਂ ਹੱਥ ਦੇ ਕੇ ਸਾਨੂੰ ਰੱਖਿਆ ਹੈ। ਮੈਨੂੰ ਉਮੀਦ ਨਹੀਂ ਸੀ ਮੇਰੀ ਕੋਈ ਦੁਕਾਨ ਦਾ ਕੋਈ ਇੱਕ ਹਿੱਸਾ ਬਚੂ, ਪਰ ਉਹਨਾਂ ਦੀ ਮਿਹਨਤ ਦੇ ਸਦਕਾ ਮੇਰੇ ਇੱਕ ਫਲੋਰ ਦੀ ਨੁਕਸਾਨ ਹੋਇਆ ਜਿਹਦਾ 50-60 ਲੱਖ ਰੁਪਏ ਦਾ, ਬਾਕੀ ਮੇਰੇ ਫਲੋਰ ਸਾਰੇ ਇੱਦਾਂ ਹੀ ਬਚੇ ਹੈ। ਪਰ ਉਹਦਾ ਸਿਹਰਾ ਲੋਕਾਂ ਨੂੰ ਜਾਂਦਾ ਹੈ।
ਜੀ Harchand Singh Bhullar, President Gatka Federation of India ਦੀ ਰਹਿਨੁਮਾਈ ਹੇਠ ਪੰਜਾਬ ਗੱਤਕਾ ਐਸੋਸੀਏਸ਼ਨ ਅਤੇ ਅਕਾਲ ਕੌਂਸਲਰ ਗੁਰੂ ਸਾਗਰ ਮਸਤੂਆਣਾ ਸਾਹਿਬ ਦੇ ਸਹਿਯੋਗ ਨਾਲ ਅੱਜ 8ਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੀ ਸ਼ੁਰੂਆਤ ਮਸਤੂਆਣਾ ਸਾਹਿਬ ਵਿਖੇ ਹੋਈ। ਮੁੱਖ ਮਹਿਮਾਨ ਦੇ ਤੌਰ ਤੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ, ਜਿਸ ਵਿੱਚ ਅੱਜ ਪੂਰੇ ਭਾਰਤ ਦੇ 24 ਰਾਜਾਂ ਦੇ 1500 ਤੋਂ 1600 ਦੇ ਕਰੀਬ ਬੱਚਿਆਂ ਨੇ ਭਾਗ ਲਿਆ, ਜਿਸ ਵਿੱਚ 650 ਦੇ ਤਕਰੀਬਨ ਲੜਕੀਆਂ ਨੇ ਵੀ ਭਾਗ ਲਿਆ।
ਦੇਖੋ, ਅੱਜ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਪ੍ਰਧਾਨ ਜੀ, ਚੇਅਰਮੈਨ ਸਾਹਿਬਾਨ ਭੁੱਲਰ ਸਾਹਿਬ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ ਔਰ ਪਿਛਲੇ ਲਗਭਗ ਮੈਂ ਸਮਝਦਾ 15-16 ਸਾਲਾਂ ਤੋਂ ਲਗਾਤਾਰ ਗੱਤਕੇ ਦੀ ਗੇਮ ਨੂੰ, ਗੱਤਕੇ ਦੀ ਖੇਡ ਨੂੰ ਪ੍ਰਮੋਟ ਕਰ ਰਹੇ ਨੇਗੇ। ਅੱਜ ਨੈਸ਼ਨਲ ਲੈਵਲ ਦੀਆਂ ਗੇਮਸ ਹੋ ਰਹੀਆਂ ਨੇ ਔਰ ਦੇਸ਼ ਭਰ ਦੇ 24 ਸੂਬਿਆਂ ਦੇ ਜਿਹੜੇ ਖਿਡਾਰੀ ਨੇ ਉਹ ਹਿੱਸਾ ਲੈਣ ਲਈ ਆਏ ਨੇ ਔਰ 1600 ਤੋਂ ਵੱਧ ਜਿਹੜੇ ਖਿਡਾਰੀ ਨੇ ਉਹ ਅੱਜ ਪਾਰਟਿਸਿਪੇਟ ਕਰ ਰਹੇ ਨੇ। ਔਰ ਖਾਸ ਤੌਰ ਤੇ ਮੈਂ ਸਮਝਦਾ ਬੜੀ ਅੱਛੀ ਗੱਲ ਆ ਕਿ 650 ਤੋਂ ਉੱਪਰ ਸਾਡੀਆਂ ਬੱਚੀਆਂ ਖਿਡਾਰਨਾਂ ਅੱਜ ਦੇ ਇਸ ਗੱਤਕਾ ਟੂਰਨਾਮੈਂਟ 'ਚ ਹਿੱਸਾ ਲੈਣ ਆਈਆਂ ਨੇ। ਇਹ ਬਹੁਤ ਵੱਡਾ ਮੈਂ ਸਮਝਦਾ ਉਪਰਾਲਾ ਐਸੋਸੀਏਸ਼ਨ ਵੱਲੋਂ ਕੀਤਾ ਗਿਆ। ਐਸੋਸੀਏਸ਼ਨ ਦੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ, ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਿੱਖ ਵਿਰਾਸਤ ਨਾਲ ਜੁੜੀਆਂ ਗੇਮਾਂ ਨੂੰ ਪ੍ਰਮੋਟ ਕਰਨਾ ਇਹ ਸਮੇਂ ਦੀ ਮੰਗ ਆ। ਪਿੱਛੇ ਪੁਰਾਤਨ ਸਮੇਂ ਦੇ ਵਿੱਚ ਬਹੁਤ ਘੱਟ ਇਹਦੇ ਲਈ ਯਤਨ ਹੋਏ ਨੇ ਔਰ ਭੁੱਲਰ ਸਾਹਿਬ, ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਅਕਾਲ ਕਾਲਜ ਆਫ ਮਸਤੂਆਣਾ ਸਾਹਿਬ ਨਾਲ ਐਸੋਸੀਏਟ ਕਰਕੇ ਇਹਨੂੰ ਪ੍ਰਮੋਟ ਕਰ ਰਹੀ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਗਾ। ਔਰ ਦੂਜਾ ਮੈਂ ਸਮਝਦਾ ਇਹ ਗੇਮ ਜਿਹੜੀ ਆ ਹੁਣ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਜਾਣੀ ਚਾਹੀਦੀ ਆ, ਤਾਂ ਕਿ ਸਾਡੇ ਬੱਚੇ ਜਿਹੜੇ ਹੈਗੇ ਨੇ ਉਹ ਇੰਟਰਨੈਸ਼ਨਲ ਲੈਵਲ ਤੇ ਇਸ ਗੇਮ ਦੇ ਵਿੱਚ ਆਪਣਾ ਭਾਗ ਲੈ ਸਕਣ।
ਜਿਹੜੀ ਫਾਈਨੈਂਸ਼ੀਅਲੀ ਹੈਲਪ ਦੀ ਗੱਲ ਕੀਤੀ ਹੈ ਵੀ?
ਬਿਲਕੁਲ, ਐਸੋਸੀਏਸ਼ਨ ਦੇ ਜਿੰਨੀਆਂ ਵੀ ਮੰਗਾਂ ਨੇ ਉਹ ਸਾਰੀਆਂ ਅਸੀਂ ਮੈਂ ਪ੍ਰਧਾਨ ਸੈਕਟਰੀ ਸਾਹਿਬ ਨੂੰ ਕਿਹਾ ਹੈਗਾ ਕਿ ਆਓ, ਆ ਕੇ ਆਪਾਂ ਬੈਠ ਕੇ ਸਾਰੀਆਂ ਦਾ ਹੱਲ ਕਰੀਏ।
ਕਿਸ ਤਰੀਕੇ ਨਾਲ ਸੰਗਠਿਤ ਕੀਤਾ? ਪੁਰਾਣੀ ਗੇਮ ਹੈ, ਇਤਿਹਾਸਿਕ ਹਿਸਟੋਰੀਕਲ ਗੁਰੂ ਸਾਹਿਬਾਂ ਨਾਲ ਜੁੜੀ ਹੋਈ ਹੈ ਤੇ ਇਸ ਨੂੰ ਵੱਧ ਪ੍ਰਫੁੱਲਤ ਕਰਨ ਲਈ ਕਿਸ ਤਰ੍ਹਾਂ ਦੇ
2008 ਦੇ ਵਿੱਚ ਪੰਜਾਬ ਗੱਤਕਾ ਐਸੋਸੀਏਸ਼ਨ ਤੇ ਗੱਤਕਾ ਫੈਡਰੇਸ਼ਨ ਆਫ ਇੰਡੀਆ ਬਣੀ ਸੀ, ਜਿਹਦੇ ਵਿੱਚ ਉਦੋਂ ਦੇ ਅਸੀਂ ਸੇਵਾ ਕਰ ਰਹੇ ਹਾਂ ਔਰ ਸਾਰੇ ਕੰਟਰੀ ਦੇ ਵਿੱਚ ਅੱਜ 24 ਸਟੇਟਸ ਨੇ ਇੱਥੇ ਪਾਰਟਿਸਪੇਟ ਕੀਤਾ ਔਰ ਬੱਚਿਆਂ ਦੀ ਜਿਹੜੀ ਪਾਰਟਿਸਪੇਸ਼ਨ ਹੈ ਬਹੁਤ ਅੱਛੀ ਹੈ। 650 ਦੇ ਨੇੜੇ ਲੜਕੀ ਜਿਹੜੀ ਪਾਰਟਿਸਪੇਟ ਸਾਡੇ ਕੋਲ ਕਰ ਰਹੀ ਹੈ ਔਰ ਡੇ ਟੂ ਡੇ ਸਾਡੀ ਜਿਹੜੀ ਟੀਮ ਹੈ ਇਹਦੇ ਉੱਤੇ ਵਰਕ ਕਰ ਰਹੀ ਹੈ। ਅਸੀਂ ਇੰਟਰਨੈਸ਼ਨਲ ਲੈਵਲ ਤੇ ਇਸ ਗੱਤਕੇ ਨੂੰ ਲੈ ਕੇ ਜਾਵਾਂਗੇ ਤਾਂ ਕਿ ਦੂਜੀਆਂ ਗੇਮਾਂ ਦੇ ਵੀ ਤਰ੍ਹਾਂ ਸਾਡੇ ਖਿਡਾਰੀਆਂ ਨੂੰ ਪੂਰੀ ਜਿਹੜੀ ਹੈ ਤਰਜੀਹ ਮਿਲ ਸਕੇ।
ਤੁਸੀਂ ਨਹੀਂ ਸਮਝਦੇ ਇਸ ਨਾਲ ਬੱਚੇ ਵੀ ਸਟਰੋਂਗ ਹੁੰਦੇ ਨੇ, ਸੇਫਟੀ ਵੀ ਆਪਣੀ ਬਣਦੀ ਹੈ ਤੇ ਹਰ ਇੱਕ ਤਰੀਕੇ ਦੀ ਯਾਨੀ ਕਿ ਇਹਦੇ ਵਿੱਚ?
ਇਹ ਗੁਰੂ ਸਾਹਿਬਾਨਾਂ ਦੀ ਗੇਮ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸ਼ੁਰੂ ਕੀਤੀ ਸੀ। ਇੱਕ ਡਿਫੈਂਸ ਦੀ ਗੇਮ ਹੈ, ਸਰੀਰ ਨੂੰ ਤੰਦਰੁਸਤ ਰੱਖਣ ਲਈ ਗੇਮ ਹੈ। ਇੱਕ ਬੰਦਾ 8-8, 10-10 ਬੰਦਿਆਂ ਦਾ ਮੁਕਾਬਲਾ ਕਰ ਸਕਦਾ ਜਿਹਨੂੰ ਗੱਤਕਾ ਚੰਗੀ ਤਰ੍ਹਾਂ ਆਉਂਦਾ ਹੈ। ਔਰ ਮੈਂ ਇੱਥੇ ਨਾਲ ਤੁਹਾਨੂੰ ਜ਼ਰੂਰ ਕਹਾਂਗਾ ਕਿ ਕਈ ਲੋਕ ਸਟੰਟਬਾਜ਼ੀ ਕਰਦੇ ਆ, ਉਹ ਇਸ ਗੱਤਕੇ ਦਾ ਪਾਰਟ ਨਹੀਂ ਹੈ।
ਇੱਥੇ ਸਿਰਫ ਜਿਹੜੀ ਗੇਮ ਹੈ, ਗੇਮ ਹੀ ਚੱਲਦੀ ਹੈ, ਸਟੰਟਬਾਜ਼ੀ ਨਹੀਂ ਇਹਦੇ ਚੱਲਦੀ। ਜਿਹੜਾ ਕੋਈ ਸਟੰਟਬਾਜ਼ੀ ਕਰਦਾ ਹੈ, ਉਹ ਇਹਦਾ ਪਾਰਟ ਨਹੀਂ ਹੈ, ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ।
ਸਰ, ਭੁੱਲਰ ਸਾਹਿਬ, ਗਰਲ ਸਕੂਲ ਦੇ ਵਿੱਚ ਸੇਫਟੀ ਦੇ ਪਰਪਸ ਨੂੰ ਲੈ ਕੇ, ਸੈਲਫ ਡਿਫੈਂਸ ਨੂੰ ਲੈ ਕੇ ਜੇਕਰ ਇਸ ਗੇਮ ਨੂੰ ਕੰਪਲਸਰੀ ਕੀਤਾ ਜਾਵੇ ਤਾਂ ਤੁਹਾਡਾ ਕੀ ਵਿਚਾਰ?
ਇਹਦੇ 'ਚ ਸਾਡੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਇਹ ਗੇਮ ਬਕਾਇਦਾ ਸਾਡੇ ਆਲ ਇੰਡੀਆ ਯੂਨੀਵਰਸਿਟੀ ਹੋ ਰਹੀ ਹੈ, ਸਕੂਲ ਗੇਮਸ ਦੇ ਵਿੱਚ ਵੀ ਚੱਲ ਰਹੀ ਹੈ। ਸਾਰੇ ਬੱਚਿਆਂ ਨੂੰ ਉੱਥੇ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਡਿਫੈਂਸ ਦੀ ਅੱਛੀ ਗੇਮ।
हाँ, कहाँ से आए हो आप?
झारखंड, बोकारो।
हाँ, झारखंड से कितने बच्चे आप आए हो, कहाँ पार्टिसिपेट करने आए हो?
यहाँ हम लोग झारखंड से शायद 52 बच्चे आए हैं और यहाँ पंजाब आए हैं संगरूर में। यहाँ पर हमारा मैच होने वाला है गतका का, तो उसी का नेशनल मैच है।
गतका के बारे में आपको कैसे पता लगा, कैसे गेम आपको अच्छी लगती है, क्या खासियत है?
ये एक बहुत अच्छा सेल्फ डिफेंस गेम है। अगर आप इसमें बहुत ज़्यादा होता है ना एक्सीड कर रहे हैं, तो ये आपका सेल्फ डिफेंस से बहुत ये रहता है, स्पेशली लड़कियों की, क्योंकि आप देख ही रहे हैं आजकल हो क्या रहे वर्ल्ड में। तो ये गेम अगर आप सीख रहे हैं या फिर अगर आपकी बेटियां या बहनें सीख रही हैं, तो this is a very good game for self defence.
आप सोचते हैं भी इसको इंटरनेशनल लेवल, नेशनल लेवल पर जाना चाहिए?
हाँ बिल्कुल, इंटरनेशनली, नेशनल सब जगह आना चाहिए।
से आए हो बेटा?
महाराष्ट्र।
कौन सी गेम?
गतका।
के बारे में क्या जानते हो, कैसी गेम है ये?
गतका एक मार्शल आर्ट्स गेम है, वो पंजाब से खेला जाता है और ये 8 नेशनल गेम है अभी जो इनवाइट किया है पंजाब में, तो हम लोग उसको खेलने के लिए नेशनल में आए और इससे जो सिलेक्शन होगा वो खेलो इंडिया में आते हैं।
और बेटा, ये कैसी गेम है, ये कैसी लगती है आपको गेम ये?
बहुत अच्छी ना, सेल्फ डिफेंस भी कर सकते हैं, इससे आपको कोई मारेगा तो उससे डिफेंस भी कर सकते हैं।
हाँ, तो कितने बच्चे आए हैं आपके साथ?
120।
आपको कितना टाइम हो गया गतका खेलते हुए?
मेरे को 2 साल हो गए।
निशान बरुआ।
कहाँ से आए हो आप?
असम से।
कितने बच्चे आए हो आसाम से और कहाँ पे आए हो?
असम से 50 आए, 50 बच्चे।
क्या गेम खेलने आए हो आप?
गतका।
गतका। गतका के बारे में क्या जानते हो, कैसी गेम है?
गतका के बारे में हम जानते हैं, ये एक डिफेंस का गेम है। स्टिक फाइटिंग होता है यहाँ पर और डेमोन्स्ट्रेशन होता है, फाइट भी होता है।
कितना टाइम होगा खेलते हुए?
हाँ?
कितना टाइम होगा खेलते?
मेरा 1 साल हो गया।
गतका बाकी गेम से क्या डिफरेंस मानते हो, उसमें क्या अंतर है?
बाकी मार्शल आर्ट से डिफरेंस है कि यहाँ पर मेनली स्टिक फाइटिंग होता है और हाथ और पैर नहीं चलता है।
सेल्फ डिफेंस भी है इसमें, यानी कि लड़कियों के लिए भी अच्छी है।
हाँ, अच्छा।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਤੋਂ ਗੁੱਜਰ ਦੇ ਸ਼ੱਕੀ ਕਿਰਨ ਵਾਲੇ ਵਿੱਚ ਅੱਜ ਗੁੱਜਰ ਭਾਈਚਾਰੇ ਦੀਆਂ 27 ਮੱਝਾਂ ਪਾਣੀ ਵਿੱਚ ਡੁੱਬਣ ਕਾਰਨ ਮਰ ਗਈਆਂ, ਜਦਕਿ 23 ਮੱਝਾਂ ਕਿਰਨ ਨਾਲੇ ਵਿੱਚ ਲਾਪਤਾ ਹੋ ਗਈਆਂ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਗੁੱਜਰ ਯੂਸਫ ਪੁੱਤਰ ਨਵਾਬਦੀਨ ਨੇ ਦੱਸਿਆ ਹੈ ਕਿ ਉਸਦੇ ਚਾਰ ਪਰਿਵਾਰ ਆਪਣੀਆਂ 50 ਦੇ ਕਰੀਬ ਮੱਝਾਂ ਨੂੰ ਚਾਰਨ ਲਈ ਕਿਰਨ ਨਾਲੇ ਦੇ ਕਿਨਾਰੇ ਤੇ ਗਏ ਸਨ ਕਿ ਇਸ ਉਪਰੰਤ ਮੱਝਾਂ ਕਿਰਨ ਨਾਲੇ ਦੇ ਡੂੰਘੇ ਪਾਣੀ ਵਿੱਚ ਵੜ ਗਈਆਂ। ਉਹਨਾਂ ਦੱਸਿਆ ਕਿ ਨਾਲੇ ਵਿੱਚ ਉੱਗੀ ਜਲ ਕੁੰਭੀ ਅਤੇ ਡੂੰਘੇ ਪਾਣੀ ਵਿੱਚ ਫਸ ਗਈਆਂ, ਜਿਸ ਨਾਲ 27 ਮੱਝਾਂ ਦੀ ਮੌਤ ਹੋ ਗਈ।
ਹਾਂਜੀ, ਮੈਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਯੂਸਫ ਜਨਾਬ।
ਪਿੰਡ ਕਿਹੜਾ ਜੀ?
ਮੇਰੀ ਮਾਂ ਬਾਪ ਦਾ।
ਕੀ ਵਾਕਿਆ ਹੋਇਆ ਅੱਜ?
ਵਾਕਿਆ ਇਹ ਡੰਗਰ ਚੁਗਣ ਆਏ ਨਾ ਤੇ ਕਿਰਨ ਵਿੱਚ ਬੂਟੀ ਥੱਲੇ ਆ ਗਏ ਨਾ, ਤੇ 27 ਡੰਗਰ ਮਰ ਗਏ ਨੇ ਤੇ ਬਾਕੀ ਦੇ ਕੋਈ 10 ਲੱਭੇ, ਬਾਕੀ ਲੱਭਣ ਡੇ ਆ। ਤੇ ਕਿਰਨ ਸਾਫ ਨਹੀਂ ਹੈ ਪੂਰੀ, ਲੱਗਾ ਕਿਰਨ ਭਰੀ ਗਈ ਦੀ ਹੈ।
ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਕੋਈ 10 11 ਵਜੇ ਦਾ ਵਾਕਾ ਹੈ।
ਠੀਕ ਹੈ, ਤੇ ਕਿਹਦੇ ਕਿਹਦੇ ਡੰਗਰ ਕਿੰਨੇ ਕਿੰਨੇ ਮਰੇ ਨੇ?
8 ਡੰਗਰ ਯੂਸਫ ਦੇ, 10 ਡੰਗਰ ਬਸ਼ੀਰ ਦੇ।
ਯੂਸਫ ਕੌਣ ਜੇ?
ਯੂਸਫ ਆਏ।
ਹਾਂਜੀ, ਹੋਰ?
10 ਡੰਗਰ ਬਸ਼ੀਰ ਦੇ ਤੇ 5 ਡੰਗਰ ਰਵੀ ਦੇ ਆ।
ਉਹਦਾ ਮੁੰਡਾ ਇਹਦਾ ਯੂਸਫ ਦਾ।
ਯੂਸਫ ਦਾ ਮੁੰਡਾ ਰਵੀ।
ਇੱਕ ਜਵਾਈ ਹੈ।
ਇੱਕ ਜਵਾਈ ਦਾ ਬਾਗਾ, ਚਾਰ ਉਹਦੀਆਂ ਹੈ। ਹਾਂ, ਇਹ ਇੰਨੇ ਡੰਗਰ।
ਟੋਟਲ 27 ਡੰਗਰ ਮਰ ਗਏ ਨੇ।
27 ਡੰਗਰ ਮਰ ਗਏ ਜਨਾਬ।
ਪਤਾ ਕੋਈ ਵੀ ਨਹੀਂ ਜੀ, ਅਸੀਂ ਕੋਲ ਵੀ ਨਹੀਂ ਗਏ, ਕੀ ਪਤਾ।
ਨਹੀਂ, ਚਲੋ 27 ਮਰ ਗਏ ਨੇ ਯਾਰ।
ਤੇ ਮੌਕੇ ਤੇ ਹੋ ਗਿਆ ਜੀ, ਕੀ ਪਤਾ ਹੋਰ ਵੀ ਹੋ ਸਕਦੀ ਹੈ ਨਾ।
ਬਾਕੀ ਡੰਗਰ ਲੱਭ ਗਏ ਨੇ ਜੀ?
ਹਾਂ, ਬਾਕੀ ਲੱਭ ਗਏ ਨੇ, ਬਾਕੀ ਲੱਭ ਗਏ ਨੇ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕੀ?
ਮੰਗ ਇਹ ਕਰਦੇ ਆ ਬਈ ਗੌਰਮੈਂਟ ਨੇ ਜਿਹੜੀ ਰਿਹਾਇਸ਼ ਹੋਣੀ ਚਾਹੀਦੀ ਹੈ ਗਰੀਬਾਂ ਨੂੰ। ਸਾਡੇ ਕੋਲ ਖਾਣ ਵਾਸਤੇ ਕੁਝ ਨਹੀਂ ਹੈਗਾ।
ਚਾਹੀਦੀ ਗਵਰਨਮੈਂਟ ਕੋਲ।
ਖਾਣ ਨੂੰ ਸਾਡੇ ਕੋਲ ਇਹੋ ਦੋ ਦੋ ਮਹੀਆਂ ਮਿਲਦੀਆਂ ਸੀ, ਉਹ ਮਰ ਗਈਆਂ। ਰੋਟੀ ਆਟੇ ਤੋਂ ਮੇਰੇ ਕੱਪੜੇ ਤੋਂ ਰਹਿ ਗਏ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਹੋਈ ਕੋਈ ਸਾਡੀ ਮਦਦ ਕਰੇ।
ਹਾਂਜੀ ਬੱਚੇ, ਕੀ ਨਾਮ ਆ?
ਮੇਰਾ ਨਾਮ ਫਾਤਮਾ ਹੈ ਜੀ।
ਕੀ ਹੋਇਆ, ਕੀ ਵਾਕਿਆ ਅੱਜ?
ਜੀ, ਅਸੀਂ ਡੰਗਰਾਂ ਨੂੰ ਲੈ ਕੇ ਆਉਂਦੇ ਪਏ ਸੀ ਤੇ ਗਰਮੀ ਬਹੁਤ ਸੀ ਤੇ ਡੰਗਰ ਜਾ ਵੜੇ, ਜਾ ਕੇ ਪਾਣੀ ਵਿੱਚ ਜਾ ਵੜੇ ਆ ਤੇ ਘੱਟੋ ਘੱਟ ਵੀ ਸਾਡੀਆਂ 20-25 ਦੇ ਲਾਗੇ ਲਾਗੇ ਮੱਝਾਂ ਜਿਹੜੀਆਂ ਉਹ ਲਾਪਤਾ ਹੈਗੀਆਂ ਵਾ ਤੇ 20-25 ਮੱਝਾਂ ਲਾਪਤਾ ਤੇ ਬਾਕੀ ਅਸੀਂ ਲੱਭ ਲਈਆਂ।
ਠੀਕ ਹੈ, ਕੀ ਮਤਲਬ ਆਪਣੇ ਵਰਗੀਆਂ ਨੇ ਕਿ ਨਹਾਉਣ ਦੇ ਵਿੱਚ ਵੜੀਆਂ, ਕੀਤਾ ਹੋਇਆ?
ਨਹੀਂ, ਮੱਝਾਂ ਅਸੀਂ ਬਸ ਸਾਈਡ ਤੇ ਚਾਰਦੇ ਪਏ ਸੀ, ਨਹਾਉਣ ਵਾਸਤੇ ਵਿੱਚ ਵੜੀਆਂ ਸੀ। ਗਰਮੀ ਬਹੁਤ ਜ਼ਿਆਦਾ ਸੀ ਤੇ ਵਿੱਚ ਹਰੀ ਬੂਟੀ ਸੀ ਤੇ ਵਿੱਚ ਜਾ ਵੜੀਆਂ ਤੇ ਵਿੱਚ ਬੂਟੀ ਆ ਗਈ।
ਪਹਿਲਾਂ ਵੀ ਚਾਰਦੇ ਨੇ ਇੱਥੇ ਮੱਝਾਂ?
ਹਾਂਜੀ, ਪਹਿਲਾਂ ਵੀ ਬਹੁਤ ਵਾਰ ਚਾਰਦੇ ਰਹੇ।
ਨਾਲ ਤੁਹਾਡੇ ਕੌਣ ਆਇਆ ਸੀ ਮੱਝਾਂ ਚਾਰਨ ਵਾਸਤੇ?
ਨਾਲ ਹੀ ਦੋ ਭੈਣਾਂ ਆਈਆਂ ਸੀ ਤੇ ਇੱਕ ਸਾਡਾ ਭਰਾ ਤੇ ਇੱਕ ਭਣੋਈਆ ਆਇਆ ਸੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।